ਨਾਰਕੋਕਾਟਲ ਜਿਹੜਾ ਉਹ ਬਸਟ ਕੀਤਾ ਗਿਆ ਕਰਾਸ ਬਾਰਡਰ ਦੋ ਵੱਡੇ ਸਮੱਗਰ ਫੜੇ ਗਏ ਤੇ ਟੋਟਲ ਰਿਕਵਰੀ ਜਿਹੜੀ ਹੈ 2 ਕਿਲੋ 815 ਗ੍ਰਾਮ ਆਈਸ ਮੈਟਾਫੈਟਾਮਾਈਨ ਜਿਹਨੂੰ ਕਹਿੰਦੇ ਆ ਉਹ ਬਰਾਮਦ ਹੋਈ ਹੈ ਦੋਨੇ ਬੰਦਿਆ ਤੋਂ ਬਰਾਮਦ ਹੋਈ ਜਿਹੜੀ ਕੰਟਰਾਬੈਂਡ ਹੈ ਇਹ ਡਰੋਨ ਰਾਹੀਂ ਕਰਾਸ ਦਾ ਇੰਟਰਨੈਸ਼ਨਲ ਬਾਰਡਰ ਪੁਸ਼ ਕੀਤੀ ਗਈ ਸੀ ਔਰ ਇਹ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ ਜਿਹ ਚ ਗੁਰਸੇਵਕ ਸਿੰਘ ਘਰਿਆਲੇ ਦਾ ਹੈ ਤਹਿਸੀਲ ਪੱਟੀ ਤਰਨਤਾਰਨ ਦਾ ਉਹ ਖੇਤੀਬਾੜੀ ਦਾ ਕੰਮ ਕਰਦਾ ਹੈ ਅਰੈਸਟ ਹੋਇਆ ਜੇਟ ਕੀ ਮਾ ਅਘੇਰੀਏ ਬਲਜੀਤ ਸਿੰਘ ਗੁਰਨਾਨਕਪੁਰਾ ਅਮਰਸਰ ਗੁਰਨਾਨਕਪੁਰਾ ਅਮਰਸਰ ਦਾ ਇਹ ਲੈਬਰ ਦਾ ਕੰਮ ਕਰਾਇ ਮਕਬੂਲਪੁਰੇ ਤੋਂ ਰੈਸਟ ਹੋਇਆ ਇਹਦੇ ਜਿਹੜਾ ਬੈਕਗ੍ਰਾਉਂਡ ਇਹੀ ਹੈ ਕਿ ਸਾਡੇ ਦੋ ਆਫੀਸਰਸ ਨੇ ਬਹੁਤ ਸ਼ਲਾਘਾ ਜੋ ਕੰਮ ਕੀਤਾ ਹੈ ਇਨਸਪੈਕਟਰ ਮਨਜੀਤ ਕੌਰ ਐਸਐਚਓ ਗੇਟ ਰਕੀਮਾ ਤੇ ਇਨਸਪੈਕਟਰ ਮੋਲਕਦੀਪ ਸਾਡੇ ਇਨਸਪੈਕਟਰ ਸੀਆਈਏ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫੀਸਰ ਨੇ ਜਸਪਾਲ ਸਿੰਘ ਐਸసీపీ ਵਿਸ਼ਾਲਜੀਤ ਜੀ ਔਰ ਸਾਡੇ ਜਿਹੜੇ ਐਸసీపీ ਇਨਵੈਸਟੀਗੇਸ਼ਨ ਹਰਮਿੰਦਰ ਔਰ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਸਾਡੇ ਡੀਸੀਪੀ ਸਿਟੀ ਜਗਜੀਤ ਵਾਲੀਆ ਜੀ ਇਹਨਾਂ ਸਾਰਿਆਂ ਨੇ ਬਹੁਤ ਇਹਨੂੰ ਅੱਛੇ ਤਰ੍ਹਾਂ ਨਾਲ ਇਹਨੂੰ ਆਪਰੇਸ਼ਨ ਨੂੰ ਅੰਜਾਮ ਦੇ ਕੇ ਐਕਲਮਿਨੇਟ ਕੀਤਾ ਮੈਟਾਫੇਟਾਮਾਈਨ ਦੀ ਗੱਲ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਤਾਂ ਇਹ 50 ਗ੍ਰਾਮ ਦੇ ਉੱਤੇ ਕਮਰਸ਼ਲ ਹੋ ਜਾਂਦੀ ਹੈ ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਹੀਰੋਇਨ ਜਿਹੜੀ ਉਹ 250 ਗ੍ਰਾਮ ਦੇ ਉੱਤੇ ਕਮਰਸ਼ਲ ਹੁੰਦੀ ਹੈ ਤੋਂ ਇਹ ਆਲਮੋਸਟ ਜੇ ਆਪਾਂ ਦਾ ਧਿਆਨ ਦਿਈਏ ਟੱਚ 50 ਟਾਈਮਸ ਕਮਰਸ਼ੀਅਲ ਕੁਆਂਟੀਟੀ ਤੋਂ ਉੱਪਰ ਹੈਗੀ ਹੈ ਇਹ 56.3 ਟੂ ਬੀ ਪ੍ਰੀਸਾਈਸ ਉਨੇ ਵਾਰੀ ਮਤਲਬ 50 ਗ੍ਰਾਮ ਨੂੰ ਜਿੰਨਾ ਆਪਾਂ ਉੱਪਰ ਲੈ ਕੇ ਜਾਈਏ ਤੇ 2 ਕਿਲੋ 815 ਗ੍ਰਾਮ ਬਣੇਗੀ ਤੇ ਇਹਦੇ ਵਿੱਚ ਜਿਹੜੀ ਮੇਨ ਗੱਲ ਹੈ ਕਿ ਮੈਟਾਫੈਟਾਮਾਈਨ ਜਿਹੜੀ ਹੈ ਇਹ ਡਰਗ ਹਿਰੋਇਨ ਦੀ ਜਗ੍ਹਾ ਰਿਪਲੇਸਮੈਂਟ ਕਰਨ ਦਾ ਜਿਹੜਾ ਸਮਗਰਜ਼ ਦਾ ਤੇ ਜਿਹੜੇ ਇਸ ਸ਼ਰਾਰਤੀ ਕ੍ਰਿਮੀਨਲ ਅੰਸਰ ਨੇ ਉਹਨਾਂ ਦਾ ਉਪਰਾਲਾ ਰਹਿੰਦਾ ਉਹਦੇ ਵਿੱਚ ਕੋਈ ਕਲਟੀਵੇਸ਼ਨ ਕਰਨ ਦੀ ਲੋੜ ਨਹੀਂ ਹਿਰੋਇਨ ਤਾਂ ਜਿਹੜੀ ਇਹ ਡੈਰੀਵੇਟਿਵ ਹੈ Opioid ਦੀ ਖੇਤਾਂ ਦੇ ਵਿੱਚ ਲਾਉਣੇ ਪੈਣਗੇ ਹੋਰ ਕਰਨਗੇ ਚੁੱਪ ਕਰਕੇ ਲੈਬ 'ਚ ਬਣਾ ਕੇ ਬੰਦੇ ਨੂੰ ਵਰਤਰੇ ਔਰ ਇਹਦਾ ਜਿਹੜਾ ਜੋ ਇਹਦੀਆਂ ਜੇ ਸਿੰਪਟਮ ਸਮਝੋਗਦੇਓ ਇਹਦੀ ਐਡਿਕਸ਼ਨ ਬਹੁਤ ਫਾਸਟ ਹੁੰਦੀ ਹੈ ਵਾਇਲੈਂਟ ਹੁੰਦਾ ਬੰਦਾ ਵਕ ਵਕ ਮੁਲਕਾਂ ਦੇ ਵਿੱਚ ਇਹਦਾ ਹੀ ਹੁਣ ਜਿਹੜੀ ਹੈ ਪ੍ਰਸਾਰ ਹੋ ਰਿਹਾ ਬਾਰ ਬਾਰ ਔਰ ਇਹਦੇ ਚ ਜਿਹੜੀ ਆਪਾਂ ਪਹਿਲਾਂ ਵੀ ਪਿਛਲੇ ਸਾਲ ਵੀ 3 ਕਿਲੋ 52 ਗ੍ਰਾਮ ਆਈਸ ਫੜੀ ਸੀਗੀ ਉਦੋਂ ਵੀ ਹੁਣ ਐਤਕੀ ਵੀ ਉਨੀ ਤਕਰੀਬਨ ਹੋ ਗਈ ਹੈ ਮੇਨਲੀ ਜਿਹੜੀ ਮੈਟਰੋਪੋਲਿਟਨ ਸਾਡੇ ਸ਼ਹਿਰ ਨੇ ਉਹਨਾਂ 'ਚ ਜਿਹੜੇ ਰੇਪ ਪਾਰਟੀਆਂ ਸੋ ਕਾਲਡ ਹੈਗੀਆਂ ਉਹਨਾਂ 'ਚ ਯੂਜ਼ੇਜ ਕਾਫੀ ਹੁੰਦੀ ਹੈ। ਔਰ ਇਹਦੇ 'ਚ ਜਿਹੜਾ ਦੋਨੋਂ ਸਾਡੇ ਮੁਲਜ਼ਮ ਨੇ ਇਹਨਾਂ ਦੀ ਪੁੱਛਗਿੱਛ ਅਸੀਂ ਡਿਟੇਲ 'ਚ ਕਰ ਰਹੇ ਆਂ ਸੋ ਥੈਟ ਇਹਨਾਂ ਦੇ ਲਿੰਕੇਜਸ ਵੀ ਅੱਗੇ ਕਿੱਥੇ ਡਿਲੀਵਰੀ ਕਰਨੀ ਸੀਗੀ ਉਹ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆਉਣ। ਬਸ ਸਰਚ ਹੋਈਆਂ ਦੀ ਰੇਪ ਪਾਰਟੀ ਫਾਹਮੀ ਆ ਬਸ ਸਰਚ। ਮੈਂ ਤਾਂ ਸੁਣੀਆ ਨਹੀਂ ਜੀ ਪਰ মেট্রੋਪੋਲੀਟਨ ਵੱਡੇ ਸ਼ਹਿਰਾਂ ਦਾ ਡੈਫੀਨਿਟਲੀ ਕਹਿ ਰਹੇ ਨੇ ਜੀ। ਬਟ ਅਸੀਂ ਕਿਸੇ ਨੂੰ ਵੀ ਸਪੇਅਰ ਨਹੀਂ ਕਰਦੇ ਤੁਹਾਨੂੰ ਪਤਾ ਪਿਛਲੀ ਵਾਰ ਵੀ ਅਸੀਂ ਕਾਫੀ ਜਿਹੜੇ ਬੰਦੇ ਕਿਸੇ ਤਰ੍ਹਾਂ ਨਾਲ ਵੀ ਕਿਸੇ ਡਰੱਗ ਯੂਜੇਜ ਨੂੰ ਇਨਕਰੇਜ ਕਰਦੇ ਆ ਜਾਂ ਸੇਵਨ ਕਰਦੇ ਆ ਉਹਨਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਦੀ ਹੈ ਜੀ ਸਰ ਤੁਸੀਂ ਜਿਹੜੇ ਪਿਛਲੇ ਮਹੀਨੇ ਦੇ ਵਿੱਚ ਜਿਹੜੇ ਹੈਲੋਨਕੀਨ ਵਾਲੇ ਸੀਗੇ ਬਹੁਤ ਸਾਰਿਆਂ ਨੂੰ ਤੁਸੀਂ ਕਾਬੂ ਨਹੀਂ ਕਰਾਇਆ ਉਹਨਾਂ ਦੇ ਵਿੱਚ ਆਈਸਪੂਨਕੀਨ ਵਾਲੇ ਹੈਗੇ ਸੀਗੇ ਵਿੱਚ ਮਰੀਜ਼ ਮਿਲੇ ਆਈ ਸਾਡਾ ਬਹੁਤ ਘੱਟ ਮਿਲਿਆ ਜੀ ਬਟ ਇਹ ਨਵਾਂ ਟਰੈਂਡ ਆਪਾਂ ਸਮਝ ਸਕਦੇ ਆ ਕਿ ਵਿੱਚ ਵਿੱਚ ਟੈਸਟ ਕਰਦੇ ਰਹਿੰਦੇ ਆ ਸਬਸਟੀਟਿਊਟ ਟੂ ਹਿਰੋਇਨ ਔਰ ਜੋ ਆਪਾਂ ਨੂੰ ਰਿਪੋਰਟਸ ਤੋਂ ਪਤਾ ਲੱਗਦਾ ਕਿ ਸ਼ਾਇਦ ਅਫਗਾਨਿਸਤਾਨ ਦੇ ਵਿੱਚ ਜਿਹੜੀ ਪੋਪੀ ਕਲਟੀਵੇਸ਼ਨ ਵੀ ਘਟਾਈ ਗਈ ਹੈ ਉਹਦਾ ਵੀ ਰੀਜ਼ਨ ਹੈ ਕਿ ਉਹਦਾ ਇੱਕ ਸਬਸਟੀਟਿਊਟ ਲੱਭ ਰਹੇ ਜਲਦੀ ਜਿਹੜੇ ਨਾਰਕੋਸ ਬਗਲਰਸ ਨੇ ਤਾਂ ਉਹਦਾ ਇਹ ਇਫੈਕਟ ਹੁੰਦਾ ਕਿ बार-बार ਆਪਾਂ ਨੂੰ ਕਿਸੇ ਨਾ ਕਿਸੇ ਟਾਈਮ 'ਚ ਵੱਡੀ ਕੁਆਂਟੀਟੀ ਦੇ ਵਿੱਚ ਇਹ ਚੀਜ਼ ਮਿਲਦੀ ਹੈ ਜਿਹੜੀ ਕਿ ਬਹੁਤ ਪੋਰਟੈਂਟ ਹੈ ਔਰ ਇਹਦੀ ਮਤਲਬ ਆਪਾਂ ਸਮਝਦੇ ਆ ਕਿ ਨਸ਼ਾ ਹੈ ਉਹ ਬਹੁਤ ਤਿੱਖਾ ਹੈ ਸਰ ਇਸ ਲੈਵਲ ਤੋਂ ਸਭ ਤੋਂ ਕਿਹੜੇ ਫੇਰ ਲੈ ਨਾਲ ਜੁੜੇ ਹੋਣਗੇ ਕਰਨ ਤੋਂ ਜਿਹੜੇ ਵੱਡੀਆਂ ਪਾਰਟੀਆਂ ਜੁੜ ਹੁੰਦੇ ਫਿਰ ਉਹ ਵੱਡੇ ਨੌ ਦੀ ਜੂਸ ਦੇ ਵਿੱਚ ਵੱਡੇ ਨਾਮ ਹੋ ਸਕਦੇ ਜਿਹੜੇ ਜੂਸ ਜਿਹੇ ਹੁੰਦੇ ਆ ਆਪਣੇ ਮੋਸਟ ਲਾਈਕਲੀ ਕੀ ਹੁੰਦਾ ਕਿ ਆਪਾਂ ਇਹ ਡਰਗ ਰੂਟ ਦੇ ਉੱਤੇ ਪੈਨੇ ਆ ਅੰਮ੍ਰਿਤਸਰ ਬਾਰਡਰ ਤਰਨਤਾਰ ਨੇਰੀਆ ਇੱਥੋਂ ਅੱਗੇ ਵੀ ਜਾਂਦੀ ਹੈ ਟਵਰਡਸ ਨਿਊ ਡੈਲੀ ਐਂਡ ਬੰਬੇ ਵੱਡੇ ਸ਼ਹਿਰਾਂ ਚ ਵੀ ਜਾਂਦੀ ਹੈ ਡਰਗ ਉਹ ਅਕਸਰ ਆਪਾਂ ਨੂੰ ਪਤਾ ਵੀ ਲੱਗਦਾ ਪਹਿਲਾਂ ਵੀ ਫੜੇ ਗਏ ਆ ਕਨਸਾਈਨਮੈਂਟਸ ਤੋਂ ਅਜੇ ਦੀ ਪੁੱਛਗਿੱਛ ਜਾਰੀ ਹੈ ਪਾਕਿਸਤਾਨ ਬੇਸ ਬੰਦੇ ਹੀ ਇਹਨੂੰ ਵਾਰ-ਵਾਰ ਪੁਸ਼ ਕਰ ਰਹੇ ਆ ਔਰ ਮੈਂ ਸਮਝਦਾ ਕਿ ਇੱਕ ਸਾਜ਼ਿਸ਼ ਇਦਾਂ ਦੀ ਬਣਾਈ ਜਾ ਰਹੀ ਹੈ ਕਿ ਇਹ ਨਾਲ ਬੰਦਾ ਡੈਮੇਜ ਵੀ ਜਲਦੀ ਹੁੰਦਾ ਤੇ ਜਲਦੀ ਤਿਆਰ ਕਰਨੀ ਬੜੀ ਸੌਖੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਨਹੀਂ ਉਹ ਹੁਣੇ ਥੋੜੀ ਦੇਰ ਤੋਂ ਇਹ ਡਰਗ ਟ੍ਰੇਡ ਚ ਆਏ ਆ ਜੀ ਬਟ ਮੇਨ ਇਹਨਾਂ ਦੀ ਇਹ ਕਨੈਕਸ਼ਨ ਨੇ ਵਰਚੁਅਲ ਨੰਬਰਸ ਦੇ ਰਾਹੀਂ ਸੋਸ਼ਲ ਮੀਡੀਆ ਪਲੈਟਫਾਰਮਸ ਉਹਦੇ ਤੋਂ ਇਹ ਸਾਰਾ ਕੰਮ ਕਰਦੇ ਆ ਔਰ ਆਮ ਪਹਿਲਾਂ ਹੀ ਹੀਰੋਨ ਹੁੰਦੀ ਸੀ ਕਿ ਪਿੱਛੇ ਆਪਾਂ ਦੇਖਿਆ ਵੀ ਜਿਹੜੀ ਮਾਤਰਾ ਕਾਫੀ ਘਟੀ ਹੈ ਬਟ ਆਈ ਸਿਡਨੀ ਬਹੁਤ ਵੱਡੀ ਮਾਤਰਾ ਚ ਮਿਲੀ ਹੈ ਜੇ ਕਿ ਮਤਲਬ ਇੰਪੋਰਟੈਂਟ ਟ੍ਰੈਂਡ ਨੇ ਉਹ ਅਸੀਂ ਦੇਖ ਕੇ ਉਸ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ ਕੋਰੀਅਰ ਨੇ ਇਹਨਾਂ ਨੂੰ ਪੇਮੈਂਟ ਕੋਈ ਕਹਿਣ ਵਾਲੀ ਦਿੱਤੀ ਨਾ ਉਹ ਬਾਕੀ ਕਿਤਾ ਹੈ ਉਹ ਵੀ ਗੱਲ ਚੱਲ ਰਹੀ ਹੈ ਡਿਫਰੈਂਟਲੀ ਕੰਮ ਤਾਂ ਲਾਲਚ ਵਾਸਤੇ ਕੀਤਾ ਜੀ ਔਰ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਜਿਹੜੇ ਯੂਥ ਨੇ ਉਹ ਬਹਿਕਾਵੇ ਚ ਆ ਜਾਂਦੇ ਮੈਂ ਹਰ ਵਾਰੀ ਤੁਹਾਡੇ ਮਾਧਿਅਮ ਨਾਲ ਇਹ ਗੱਲ ਨੂੰ ਜ਼ਰੂਰ ਫੋਕਸ ਲੈ ਆਈਦਾ ਕਿ ਆਪਣੀ ਲਾਈਫ ਨਾ ਗਵਾਓ ਇਹਦਾ ਆਪਣੀ ਸਿਹਤ ਵੀ ਖਰਾਬ ਕਰਦੇ ਹੋ ਔਰ ਇਹਦਾ ਜਿਹੜਾ ਬਹੁਤ ਹੀ ਵੱਡਾ ਆਈ ਵੁਡ ਸੇ ਬੈਡ ਇਫੈਕਟ ਹੈ ਆਪਣੀ ਹੈਲਥ ਤੇ ਪੱਕੇ ਉਪਰੋਂ ਤੁਸੀਂ ਫੜੇ ਵੀ ਜਾਣੇ ਹੋ ਤੇ ਲੀਗਲ ਕਾਰਵਾਈ ਤੁਹਾਡੇ ਤੇ ਹੀ ਹੁੰਦੀ ਹੈ ਬਾਹਰ ਬੈਠੇ ਲੋਕਾਂ ਦਾ ਕੁਝ ਜਾਣ ਨਹੀਂ ਰਿਹਾ ਸਰਮ ਵੀ ਏਜ ਵੀ ਨਹੀਂ ਦੇ ਕੰਮ ਦਾ ਕੀ ਜਿਹੜਾ ਗੁਰਸੇਵਕ ਸਿੰਘ ਹੈ ਜੀ ਇਹ 44 ਇਅਰਸ 34 ਇਅਰਸ ਦਾ ਹੈਗਾ 34 ਸਾਲ ਦਾ ਇਹ ਖੇਤੀਬਾੜੀ ਦਾ ਕੰਮ ਕਰਦਾ ਤਰਨਤਨ ਏਰੀਆ ਦੇ ਰਹਿਣ ਵਾਲਾ ਘਰੇਾਲੇ ਦਾ ਤਹਿਸੀਲ ਪੱਟੀ ਉਹ ਕਿਹੜਾ ਮਿਲਿਆ ਉਸ ਤੋਂ ਕੋਈ ਲਿਖ ਮਿਲਿਆ ਨਹੀਂ ਉਹ ਚੱਲ ਰਿਹਾ ਜੀ ਤੁਹਾਨੂੰ ਉਹ ਵੀ ਦੱਸਿਆ ਸਾਰੇ ਕੰਮ ਅਸੀਂ ਕਰ ਰਹੇ ਹਾਂ ਸਾਈਮਲਟੇਨियसਲੀ ਔਰ ਜਿਵੇਂ ਵੀ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ ਤਾਂ ਅਸੀਂ ਜਰੂਰ ਦੱਸਾਂਗੇ ਆਪ ਡਿਕਟਡ ਨੇ ਸਰ ਇਹ ਆਈਸ ਦੇ ਆਪ ਦੇ ਕੇ ਅਜੇ ਨਹੀਂ ਇਹ ਗੱਲ ਹੈ ਮੈਡੀਕਲ ਚ ਹੋਂ ਦੇਖਾਂਗੇ ਜੀ ਸਾਰਾ ਇਹਨਾਂ ਦਾ ਡੋਪ ਟੈਸਟ ਵੀ ਕਰਾਵਾਂਗੇ ਔਰ ਸਾਰਾ ਇਹਨਾਂ ਦਾ ਹੈਬਿਟਸ ਵੀ ਸਟੱਡੀ ਹੋ ਜਾਣਗੇ ਡਿਊਰਿੰਗ ਕੋਰਸ ਆਫ ਰਿਮਾਨਡ ਉਹਨੇ ਪੇਸ਼ ਕੀਤੇ ਜਾ ਰਿਹਾ ਤੇ ਇਹਨਾਂ ਤੋਂ ਫਿਰ ਰਿਮਾਨਡ ਲੰਮਾ ਲਵਾਂਗੇ ਉਸ ਤੇ ਸਾਰੀ ਟੈਕਨੀਕਲ ਤੇ ਜਿਹੜੀ ਔਨ ਗਰਾਉਂਡ ਇਨ ਇਨਵੈਸਟੀਗੇਸ਼ਨ ਹੈ ਉਹਨੂੰ ਅੰਜਾਮ ਦਿੱਤਾ ਜਾਏ। ਸਰਕਾਰ ਰਿਪੋਰਟ ਆਈ ਸੀ ਕਿ ਜ਼ੋਮਬੀ ਟਾਈਪ ਬਣ ਜਾਂਦੇ ਵਾਇਲੈਂਟ ਵਾਇਲੈਂਟਾ ਦੀ ਡ੍ਰੈਫਟ ਹੈਗੀ ਹੈ। ਹਾਂਜੀ ਇਹ ਇਹਦੇ ਚ ਜੋ ਆਪਾਂ ਨੂੰ ਸਿੰਪਟੋਮੈਟਿਕ ਜਿਹਨੀਆਂ ਗੱਲਾਂ ਆਪਾਂ ਮੈਡੀਕਲ ਫੀਲਡ ਵਾਲੇ ਅਪਡੇਟ ਸਾਡੇ ਕੋਲੀਗਸ ਨੂੰ ਤਾਂ ਪੁੱਛਦੇ ਰਹਿੰਦੇ ਆ। ਉਹਦੇ ਚ ਇਹੀ ਆਈ ਹੈ ਕਿ ਮਤਲਬ ਮੋਰ ਵਾਇਲੈਂਟ ਹੈ, ਐਰੇਟਿਕ ਤੇ ਵਾਇਲੈਂਟ ਬਿਹੇਵੀਅਰ ਹੈ ਤੇ ਉਹਦੇ ਨਾਲ ਕਮਿਊਨਿਟੀ ਨੂੰ ਵੀ ਖਤਰਾ ਪੈਦਾ ਹੁੰਦਾ ਹੈ। ਔਰ ਇਹ ਮਲਦੇ ਤੇ ਬੰਦਾ ਹੁੱਕ ਬਹੁਤ ਜਲਦੀ ਹੋ ਜਾਂਦਾ ਜਲਦੀ ਐਡਿਕਟ ਬਣ ਜਾਂਦਾ ਜੀ ਇਹਦੇ ਬਾਰੇ ਇਹ 15 ਤੋਂ 50% ਤੱਕ ਇਹਦੇ ਦਿਮਾਗ ਡੈਮੇਜ ਹੋ ਜਾਂਦਾ ਉਹ ਲੈਵਲ ਤੱਕ ਵੀਾਇਲੈਂਸ ਦੇਖੋ ਇਹਦੇ ਬਾਰੇ ਮੈਂ ਕੋਈ ਆਥੈਂਟਿਕ ਗੱਲ ਨਹੀਂ ਕਰ ਸਕਦਾ ਬਿਕੋਜ਼ ਇਹ ਮੈਡੀਕਲ profession ਨਾਲ ਰਿਲੇਟਡ ਕੁਐਸਚਨ ਹੈ ਬਟ ਡੈਫੀਨਿਟਲੀ ਇੱਕ ਮਾੜੀ ਚੀਜ਼ ਹੈ ਸਿੰਥੈਟਿਕ ਹੈ ਬਿਲਕੁਲ ਟੋਟਲੀ ਡੈਰੀਵੇਟਿਵ ਕਿਸੇ ਨੇਚਰਲ ਚੀਜ਼ ਦੀ ਹੈ ਹੀ ਨਹੀਂ ਸੋ ਉਹਦਾ ਡੈਮੇਜ ਤਾਂ ਡੈਫੀਨਿਟਲੀ ਹੁੰਦਾ ਹੀ ਹੈ